ਸਿਮਰਨ ਖੜੀ ਹੋ, ਪਹਿਲਾਂ ਪਹਿਲਾਂ ਭਾਰ ਪਾ ਫੇਰ ਪੈਰਾਂ ਤੇ, ਫਿਰ ਖੜੀ ਹੋ ਜਾ ਇੱਕ ਵਾਰੀ, ਫਿਰ ਛੱਡ ਦੂੰ। ਖੜੀ ਹੋ ਜਾ ਇੱਕ ਵਾਰੀ, ਇੱਕ ਵਾਰੀ ਖੜੀ ਹੋ ਜਾ, ਇੱਕ ਵਾਰੀ ਖੜੀ ਹੋ ਜਾ, ਫਿਰ ਬਿਠਾ ਦੂੰਗਾ।
ਉਹ ਮੇਰੀ ਛੋਟੀ ਭੈਣ ਆ ਜੀ ਸਿਮਰਨ, 3.5 ਸਾਲ ਕਮਰੇ 'ਚ ਬੰਦ ਸੀ। 3.5 ਸਾਲ, 3.5 ਸਾਲਾਂ ਬਾਅਦ ਇੱਥੇ ਆ ਕੇ ਇਸ਼ਨਾਨ ਕੀਤਾ ਸੀ। ਸਾਡੇ ਪਰਿਵਾਰ ਦੀ ਮੈਂਬਰ ਸਾਡੀ ਧੀ ਸਿਮਰਨ ਖੁਸ਼ ਰਹਿੰਦੀ ਹੈ, ਦੌਰੇ ਪੈਣੋਂ ਵੀ ਹਟ ਗਏ ਹੁਣ ਤੇ ਸਿਹਤ ਵੀ ਠੀਕ।
ਸਾਰਿਆਂ ਦੀ ਸੇਵਾ ਕਰਦੇ, ਸਾਰਿਆਂ ਦੀ ਧਿਆਨ ਰੱਖਦੀ ਆ।
ਸਾਰਿਆਂ ਦੀ ਰੱਖਦੀ ਹੈ ਧਿਆਨ ਤੂੰ।
ਲੱਗਿਆ
ਅੱਛਾ, ਮੇਰੀ ਭੈਣ ਨੂੰ ਬਾਪ ਦਾ ਭਾਈ ਇੰਨਾ ਸੋਹਣਾ ਲੱਗਦਾ।
ਜੋ ਮੈਂ ਪ੍ਰਸਾਦ ਦਾ ਪ੍ਰਸਾਦ ਤੇ ਮੈਨੂੰ ਬਹੁਤ ਸੋਹਣਾ ਲੱਗਦਾ ਸੀ। ਮੈਂ ਹੱਸੀ ਗਈ, ਮੈਂ
ਲੱਕੀ ਠੀਕ ਹੈ।
ਕਿਹਾ ਕੱਲ ਨੂੰ ਵੀ ਮੈਂ ਵਰਤਾਉਂਦਾ ਹੋਊਗਾ।
ਤੂੰ ਮੇਰੀ ਭੈਣ ਆ ਸਿਮਰਨ,
ਮੈਂ ਕਿਹਾ ਦੇਖਦੀ ਆ ਨੈਣਾ ਚ
ਅੱਜ ਵਾਲ ਨਹੀਂ ਪਾਏ ਹਜੇ,
ਮੱਕੀ ਦੇ ਲਾਉਂਦੀ ਅੱਜ ਦੀ ਜਾਣੀ ਸੀ।
ਮੱਕੀ ਦੀਆਂ ਲਾਉਣੀਆਂ ਅੱਜ। ਅੱਛਾ, ਚਲੋ ਠੀਕ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮੇਰੀ ਛੋਟੀ ਭੈਣ ਆ ਜੀ ਸਿਮਰਨ, 3.5 ਸਾਲ ਕਮਰੇ 'ਚ ਬੰਦ ਸੀ। 3.5 ਸਾਲ, 3.5 ਸਾਲਾਂ ਬਾਅਦ ਇੱਥੇ ਆ ਕੇ ਇਸ਼ਨਾਨ ਕੀਤਾ ਸੀ। ਬਹੁਤ ਦੌਰੇ ਪੈਂਦੇ ਸੀ। ਜਦ ਤੱਕ ਮਾਂ ਜਿਉਂਦੀ ਸੀ ਮਾਂ ਸਾਂਭਦੀ ਸੀਗੀ, ਮਾਂ ਤੁਰ ਗਈ ਦੁਨੀਆ ਤੋਂ। ਪਿਓ ਜਵਾਨ ਧੀ ਨੂੰ ਕਿਵੇਂ ਨਿਭਾਵੇ, ਕਿਵੇਂ ਉਹਦੇ ਕੱਪੜੇ ਬਦਲਾਵੇ। ਦਿਹਾੜੀ ਤੇ ਜਾਂਦਾ ਸੀ, ਬਸ ਕਮਾ ਲਿਆਉਂਦਾ ਸੀ 250-300, ਰੋਟੀ ਖਵਾ ਦਿੰਦਾ ਸੀ ਇਹਨੂੰ। ਕੋਈ ਰਿਸ਼ਤੇਦਾਰ ਨਹੀਂ ਸੀ ਆਉਂਦਾ, ਕੋਈ ਮਾਸੀ, ਕੋਈ ਚਾਚੀ, ਕੋਈ ਤਾਈ, ਕੋਈ ਭੈਣ, ਕੋਈ ਭੂਆ। 3.5 ਸਾਲ ਲੰਘੇ। ਬਾਬੇ ਦੀ ਕਿਰਪਾ ਹੋਈ, 3.5 ਸਾਲਾਂ ਬਾਅਦ ਮਹਾਰਾਜ ਨੇ ਕਿਰਪਾ ਕੀਤੀ, ਇੱਥੇ ਕੈਂਪ 'ਚ ਲੈ ਕੇ ਆਇਆ ਬਾਪ ਆਪਦੀ ਧੀ ਨੂੰ। ਜਦੋਂ ਕੈਂਪ 'ਚ ਲੈ ਕੇ ਆਇਆ ਤਾਂ ਅਸੀਂ ਹਾਲਤ ਦੇਖੀ, ਜਿਹੜੀਆਂ ਜੱਟਾਂ ਬਣੀਆਂ ਹੋਈਆਂ ਸਿਰ ਦੇ ਵਿੱਚ, ਗੰਦੇ ਕੱਪੜੇ ਪਾਏ। ਬਾਪੂ ਰੋਣ ਲੱਗ ਗਿਆ, ਕਹਿੰਦਾ ਪੁੱਤ ਜਵਾਨ ਆ, ਮੈਂ ਨਿਭਾ ਨਹੀਂ ਸਕਦਾ, ਮੈਂ ਕੱਪੜੇ ਨਹੀਂ ਬਦਲ ਸਕਦਾ, ਬਾਕੀ ਮੈਂ ਇਹਨੂੰ ਰੋਟੀ ਪਾਣੀ ਦੀ ਕਮੀ ਨਹੀਂ ਹੋਣ ਦਿੰਦਾ, ਪੂਰੀ ਮਦਦ ਕਰਦਾ ਜੋ ਹੋ ਸਕਦਾ। ਫਿਰ ਭੈਣ ਨੂੰ ਇੱਥੇ ਰੱਖਿਆ, ਇਸ਼ਨਾਨ ਪਾਣੀ ਕਰਾਇਆ ਸਿਮਰਨ ਦਾ, ਦਵਾਈ ਸ਼ੁਰੂ ਹੋਈ। ਇਹ ਭੈਣ ਸਾਡੇ ਪਰਿਵਾਰ ਦੀ ਮੈਂਬਰ, ਸਾਡੀ ਧੀ ਸਿਮਰਨ ਖੁਸ਼ ਰਹਿੰਦੀ ਹੈ, ਦੌਰੇ ਪੈਣੋਂ ਵੀ ਹਟ ਗਏ ਹੁਣ ਤੇ ਸਿਹਤ ਵੀ ਠੀਕ।
ਸਾਰਿਆਂ ਦੀ ਸੇਵਾ ਕਰਦੇ, ਸਾਰਿਆਂ ਦੀ ਧਿਆਨ ਰੱਖਦੀ ਆ।
ਸਾਰਿਆਂ ਦੀ ਰੱਖਦੀ ਹੈ ਧਿਆਨ ਤੂੰ।
ਹਾਂ,
ਸਤਿ ਸ਼੍ਰੀ ਅਕਾਲ ਬੰਦੇ ਦਾ। ਬਸ ਅਰਦਾਸ ਕਰਿਓ ਆਉਣ ਵਾਲਾ ਜੀਵਨ ਮੇਰੀ ਭੈਣ ਦਾ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰੀ।
ਗੁਰਦੁਆਰੇ ਜਾਂਦੀ ਆ, ਧਿਆਨ ਸਾਰਿਆਂ ਦਾ ਰੱਖਦੀ ਆ।
ਅਜੇ ਉਮਰ ਬਹੁਤ ਘੱਟ ਆ।
ਗੁਰੂ ਘਰ ਦਾ, ਗੁਰੂ ਘਰ ਦੇ ਸਾਰੇ
ਠੀਕ ਆ, ਠੀਕ ਆ। ਸਾਡੀ ਸੁਨੀਤਾ ਆ ਗਈ।
ਜਾਂਦੇ ਹੁੰਦੇ ਆ, ਨਹਾ ਕੇ ਜਾਵਾਂਗੇ ਸਵੇਰ।
ਇਹ ਸਾਡੀ ਮਨਜੀਤ ਭੈਣ ਆ, ਇਹਨੂੰ ਅਸੀਂ ਫਿਰੋਜ਼ਪੁਰ ਤੋਂ ਮੱਲਾਂ ਵਾਲੇ ਤੋਂ ਲੈ ਕੇ ਆਏ ਸੀ। ਇਹ ਭੈਣ ਉਧਰ ਨੂੰ ਦੇਖੋ, ਇਹਦੇ ਵੀ ਪਰਿਵਾਰ ਦੇ ਮੈਂਬਰ ਜੇ ਕੋਈ ਦੇਖਦੇ ਆ ਸਾਡੀ ਵੀਡੀਓ ਨੂੰ, ਭਾਈ ਮਿਲ ਜਿਓ ਆ ਕੇ। ਤਰਸਦੀ ਰਹਿੰਦੀ ਹੈ ਮੈਨੂੰ, ਹਰ ਰੋਜ਼ ਪੁੱਛਦੀ ਰਹਿੰਦੀ ਹੈ ਮੈਨੂੰ ਕਦੋਂ ਭੇਜੇਗਾ, ਮੈਨੂੰ ਕਦੋਂ ਭੇਜੇਗਾ।